ਹੁਣ ਰਿਵਿਊ ਜਿਹੜੀ ਹੈਗੀ ਹੈ ਨਾ ਸੁਪਰੀਮ ਕੋਰਟ ਦੇ ਵਿੱਚ ਲਗਾਈ ਹੋਈ ਹੈ, ਤਾਂ ਭਾਵ ਇਹ ਹੈ ਕਿ ਸੱਤਾ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀਗੇ ਉਹ ਵਫਾ ਨਹੀਂ ਹੋ ਰਹੇ ਹੈਗੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ।
ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਲੋਕ ਏਕਤਾ ਜਿੰਦਾਬਾਦ। ਨਿੱਜੀਕਰਨ ਦੀ ਨੀਤੀ ਵਾਪਸ ਲਓ।
ਸਿਰਫ ਜਿਹੜਾ ਹੈਗਾ ਉਹ ਮੂਹਰੇ ਆ ਕੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰ ਰੋਜ਼ ਜਿਹੜਾ ਹੈਗਾ ਉਹ ਝੂਠ ਤੇ ਝੂਠ, ਝੂਠ ਦੇ ਪਲੰਦੇ ਜਿਹੜੇ ਹੈਗੇ ਆ ਉਹ ਬੁਣੇ ਜਾ ਰਹੇ।
ਪੰਜਾਬ ਦੇ ਮੁਲਾਜ਼ਮਾਂ ਦੀ ਪੇ ਸਕੇਲਾਂ ਦੇ ਨਾਂ ਤੇ ਲੁੱਟ ਕਰਨੀ ਬੰਦ ਕਰੋ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕਰੋ।
ਭਗਤ ਸਿੰਘ ਵਾਲਾ ਸੋ ਜਿਹੜਾ ਦਿਨ ਹੈ ਸਰ, ਉਹ ਇਸ ਵਜ੍ਹਾ ਕਰਕੇ ਚੁਣਿਆ ਕਿਉਂਕਿ ਜੋ ਉਹਨਾਂ ਦੀ ਸੋਚ ਹੈਗੀ ਸੀਗੀ, ਉਹਨਾਂ ਦੀ ਸੋਚ ਨੂੰ ਜਿਹੜਾ ਜਾਗਦਾ ਰੱਖਣ ਦੇ ਵਾਸਤੇ, ਉਹਨਾਂ ਦੀ ਸੋਚ ਨੂੰ ਚੱਲਦਾ ਰੱਖਣ ਦੇ ਵਾਸਤੇ।
ਪੰਜਾਬ ਸਰਕਾਰ ਮੁਰਦਾਬਾਦ। ਪੁਰਾਣੇ ਪੇ ਸਕੇਲ ਬਹਾਲ ਕਰੋ। ਪੰਜਾਬ ਪੇ ਸਕੇਲ ਸਾਂਝਾ ਫਰੰਟ ਜਿੰਦਾਬਾਦ।
ਨਹੀਂ ਨਹੀਂ ਨਹੀਂ, ਇਹ ਜੇਕਰ ਇਹ ਉਹਨਾਂ ਦੀ ਸੋਚ ਹੁੰਦੀ ਤਾਂ ਅੱਜ ਅਸੀਂ ਸੜਕਾਂ ਤੇ ਆਉਣਾ ਹੈਗਾ ਸੀਗਾ।
ਲੜਾਂਗੇ ਬਈ ਲੜਾਂਗੇ,
ਬੇਰੁਜ਼ਗਾਰ ਉਧਰੋਂ ਆ ਰਹੇ ਨੇ ਕਿ ਉਹਨਾਂ ਨੇ ਸੜਕਾਂ ਤੇ ਆਉਣਾ ਹੈਗਾ ਸੀਗਾ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਸੋ ਇਹ ਸਭ ਗੱਲਾਂ ਕਹਿਣ ਦੀਆਂ ਹੈਗੀਆਂ।
ਸ਼ਹੀਦ ਭਗਤ ਸਿੰਘ ਅਮਰ ਰਹੇ।
ਛੇਵਾਂ ਪੇ ਲਾਗੂ ਕਰਾਉਣ ਵਾਸਤੇ ਮੁਲਾਜ਼ਮ ਨੂੰ ਮੂਹਰੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਸ਼ੁਰੂ ਹੋਇਆ।
ਭਗਤ ਸਿੰਘ ਤੇਰੀ ਸੋਚ ਤੇ।
ਅੱਗੇ ਦੇਖੋ ਪੁਲਿਸ ਬਹੁਤ ਲੱਗੀ ਆ।
ਕਾਰਪੋਰੇਟਾਂ ਦੀਆਂ ਦਲਾਲ ਸਰਕਾਰਾਂ ਮੁਰਦਾਬਾਦ। ਸਾਡਾ।
ਹੁੰਦਾ ਹੈਗਾ, ਠੀਕ ਹੈ। ਹਜ਼ਾਰ ਤਾਂ ਦਸ ਹੀ ਨਾਲ ਰਲ ਜੇ ਉਹ ਵੀ ਬਹੁਤ ਹੁੰਦਾ, ਪੰਜ ਰਲ ਜੇ ਉਹ ਵੀ ਬਹੁਤ ਹੁੰਦਾ। ਅੱਛਾ, ਮੈਂ ਮੈਸੇਜ ਪਤਾ ਇਸ ਲੋੜ ਤੇ, ਮੈਂ ਕਿਹਾ ਵੀ ਜਿਹਨੇ ਜਿਹਨੇ ਲਗਭਗ ਵੀਹ ਹਜ਼ਾਰ ਰੁਪਇਆ ਤਨਖਾਹ ਵਧਾਉਣੀ ਹੈ ਉਹ ਹਾਂ ਦਾ ਨਾਰਾ ਮਾਰੋ। ਮੈਂ ਫਿਰ ਬਾਅਦ ਚ ਘੰਟੇ ਬਾਅਦ ਗਰੁੱਪ ਚੈੱਕ ਕੀਤਾ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਫਿਰ ਮੈਂ ਮੈਸੇਜ ਪਾਇਆ, ਮੈਂ ਕਿਹਾ ਬਾਈ ਇੱਕ ਸਪਸ਼ਟੀਕਰਨ ਦਿਓ ਵੀ ਜਿਹਨੇ ਦਾ ਹਾਂ ਦਾ ਨਾਰਾ ਮਾਰਿਆ ਉਹਨਾਂ ਨੂੰ ਤਾਂ ਚਾਹੀਦਾ, ਤੇ ਜਿਹੜੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਉਹ ਇਹ ਸਪਸ਼ਟੀਕਰਨ ਦਿਓ ਵੀ ਤੁਹਾਨੂੰ ਕਿਉਂ ਨਹੀਂ ਵੀਹ ਹਜ਼ਾਰ ਵੱਧ ਚਾਹੀਦਾ, ਵੀ ਕਾਰਨ ਕੀ ਹੈ, ਰੀਜਨ ਦੱਸੋ ਕੀ ਹੈਗਾ। ਹੈ ਕਿਸੇ ਨੇ ਨਹੀਂ, ਮਤਲਬ ਬਾਈ ਸਾਰੇ ਘਰੇ ਬੈਠੇ ਭਾਲਦੇ ਆ ਹਨਾ, ਰੋਟੀ ਪੱਕੀ ਪਕਾਈ ਤੇ ਪਰੋਸੀ ਪ੍ਰਾਈਸ ਪਰਸਾਈ ਮਿਲ ਜੇ ਆਪਾਂ ਨੂੰ ਸਾਰਿਆਂ ਨੂੰ। ਸੋ ਇਦਾਂ ਨਹੀਂ ਚੱਲਣਾ। ਸਾਰਿਆਂ ਦੀ ਮੈਂ ਬਾਈਆਂ ਦੀ ਇਹੀ ਸਪੀਚ ਦੇਖਦਾ ਆਇਆ ਸੀਗਾ ਕਿ ਸਾਰਿਆਂ ਨੂੰ ਆਪਾਂ ਨੂੰ ਐਕਸਾਈਟਮੈਂਟ 'ਚ ਹੋਣਾ ਚਾਹੀਦਾ, ਪੂਰੀ ਪੂਰੀ ਮਤਲਬ ਆਪਣੇ ਅੰਦਰ ਜੋਸ਼ ਭਰਿਆ ਹੋਇਆ ਹੋਣਾ ਚਾਹੀਦਾ ਇਸ ਚੀਜ਼ ਦਾ, ਫੇਰ ਹੀ ਗੱਲਾਂ ਬਣਦੀਆਂ ਨੇ। ਸੋ ਇਹ ਨਹੀਂ ਹੈ ਵੀ ਆਪਾਂ ਚਾਰ ਕੁ ਜਣੇ ਆ ਗਏ। ਸੋ ਫੇਰ ਵੀ ਜਿਹੜੇ ਸਾਥੀ ਪਹੁੰਚੇ ਆ ਇਹ ਵੀ ਦਿਲ ਨਾ ਸਿੱਟਣਾ, ਬੰਦਾ ਤਾਂ ਇੱਕੋ ਬਹੁਤ ਹੁੰਦਾ ਜੇ ਆਪਾਂ ਅੜ ਗਏ ਤਾਂ। ਆਪਾਂ ਨੂੰ ਆਪਦੇ ਮਸਲਿਆਂ ਤੇ ਖੜ ਜਾਣਾ ਚਾਹੀਦਾ, ਤੇ ਜੇ ਖੜ ਗਏ ਤਾਂ ਸਰਕਾਰ ਤਾਂ ਇੱਕ ਬੰਦੇ ਨੂੰ ਵੀ, ਇੱਕ ਬੰਦੇ ਦੇ ਇਰਾਦੇ ਨੂੰ ਵੀ ਬਦਲ ਨਹੀਂ ਸਕਦੀ। ਜੇ ਸਰਕਾਰ ਮਤਲਬ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਚਾਹੇ ਲਾਠੀ ਚਾਰਜ ਕਰ ਲੇ, ਚਾਹੇ ਕੁਛ ਕਰ ਲੇ, ਠੀਕ ਹੈ, ਜਦੋਂ ਇਰਾਦੇ ਪੱਕੇ ਹੋਣ ਆਪਣੇ। ਸੋ ਮੇਰੇ ਸਾਥੀਓ, ਮੈਂ ਤਾਂ ਮੇਰਾ ਤਾਂ ਮੈਸੇਜ ਉਹਨਾਂ ਨੂੰ ਹੈ, ਸ਼ਾਇਦ ਪਹੁੰਚ ਜੇ ਕੋਈ ਵੀਡੀਓ ਵੜ ਕੇ ਪਹੁੰਚ ਜੇ ਉਹਨਾਂ ਨੂੰ, ਮਾੜੀ ਮੋਟੀ ਸ਼ਰਮ ਸ਼ੁਰਮ ਆ ਜੇ ਉਹਨਾਂ ਨੂੰ। ਸੋ ਬਾਕੀ ਕੋਈ ਨਹੀਂ, ਆਪਾਂ ਡਟੇ ਰਹਾਂਗੇ, ਚੱਕ ਦੇਂਗੇ ਫੱਟੇ, ਟੈਨਸ਼ਨ ਨਾ ਲਓ, ਜਿੱਥੇ ਮਰਜ਼ੀ ਸੱਦ ਲਿਆ ਕਰੋ ਬਾਈ। ਅਸੀਂ ਅੱਜ ਅਸੀਂ ਤਿੰਨ ਸਾਥੀ ਆ ਸਿਰਫ ਤਲਵੰਡੀ ਸਾਬੋ ਦੇ ਵਿੱਚ, ਤੇ ਅੱਠ ਜਾਣੇ ਆਏ ਆ, ਤੇ ਭੈਣਾਂ ਭੈਣਾਂ ਦੀ ਗਿਣਤੀ ਆ ਸਾਡੇ ਨਾਲ ਕਮ ਸੇ ਕਮ ਛੇ ਭੈਣਾਂ, ਠੀਕ ਹੈ, ਤੇ ਤਿੰਨ ਸਾਥੀ ਅਸੀਂ ਹੈਗੇ, ਬਾਕੀ ਕੁਛ ਆਈ ਜਾਂਦੇ ਹੈਗੇ। ਤੇ ਜੇ ਸਾਰੇ ਆਪਾਂ ਬਲਾਕ ਲੈਵਲ ਦੀ ਗੱਲ ਕਰਦਾ ਮੈਂ, ਜ਼ਿਲ੍ਹਾ ਲੈਵਲ ਦੀ ਗੱਲ ਨਹੀਂ ਕਰਦਾ, ਜੇ ਆਪਾਂ ਸਾਰੇ ਇੰਨਾ ਇੰਨਾ ਐਫਰਟ ਕਰੀਏ, ਮੈਂ ਨਾ ਬੂੰਦ ਬੂੰਦ ਨਾਲ ਸਮੁੰਦਰ ਬਣ ਜਾਂਦਾ ਹੈਗਾ।
ਤੇ ਆਪਾਂ ਜੇ ਸਾਰੇ ਇੰਨਾ ਇੰਨਾ ਐਫਰਟ ਕਰੀਏ, ਇੱਕ ਦੂਜੇ ਨਾਲ ਮਾੜਾ ਮੋਟਾ ਡਿਸਕਸ ਕਰ ਲਿਆ ਕਰੀਏ, ਮਿੰਨਤਬਾੜੀ ਕਰ ਲਿਆ ਕਰੀਏ, ਸੋ ਆਪਣਾ ਕੰਮ ਬਣ ਸਕਦਾ ਹੈਗਾ। ਬਾਕੀ ਬਣਨ ਵਾਲੀ ਕੋਈ ਗੱਲ ਨਹੀਂ, ਝਾੜ ਸਾਰੇ ਪਾਸੇ ਹੀ ਪੈ ਗਈ ਇਹਨਾਂ ਨੂੰ। ਇਹਦਾ ਬਸ ਇੱਕ ਆਏ ਐਂ ਦੇ ਆ ਵੀ ਹੁਣ ਸਮਾਂ ਨਿਕਲ ਜੇ, ਹੁਣ ਸਮਾਂ ਨਿਕਲ ਜੇ, ਹਨਾ, ਵੀ ਇਲੈਕਸ਼ਨਾਂ ਨੂੰ ਮਾੜਾ ਜਿਹਾ ਨੇੜੇ ਕਰ ਲਈਏ, ਮੁੜ ਕੇ ਕਹਿੰਦੇ ਚੋਣ ਜਾਬਤਾ ਲੱਗ ਗਿਆ, ਫਲਾਨਾ ਲੱਗ ਗਿਆ, ਧਮਕਾਨਾ ਲੱਗ ਗਿਆ, ਸਮਾਂ ਨੇੜੇ ਕਰੀ ਜਾਂਦੇ ਆ। ਸੋ ਬਾਈ ਸਿੱਧਾ ਸਾਦਾ ਜਿਹਾ ਮੈਂ ਬੰਦਾ ਹੈ, ਜੋ ਮੇਰੇ ਮੂੰਹ ਚ ਆਇਆ ਬੋਲਤਾ, ਜੇ ਗਲਤੀ ਭੁੱਲ ਹੋ ਗਈ ਮੈਨੂੰ ਮਾਫ ਕਰ ਦਿਓ। ਸੋ ਬਾਕੀ ਆਪਾਂ ਮਿਹਨਤ ਤੇ ਐਵੇਂ ਜਿਵੇਂ ਡਟੇ ਰਹਾਂਗੇ, ਕੋਈ ਗੱਲ ਨਹੀਂ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਾਥੀਓ, ਥੋੜੇ ਠੰਡੇ ਹੋਏ ਬੈਠੇ ਹੋ ਸਾਰੇ, ਦੋ ਚਾਰ ਨਾਰੇ ਨੂਰੇ ਲਾ ਲਈਏ। ਪੰਜਾਬ ਸਰਕਾਰ ਮੁਰਦਾ।